Ludhiana ਦੇ ਸਿਵਲ ਹਸਪਤਾਲ ਦੇ ਵਿੱਚ ਪਿੱਛੇ ਫੂਡ ਕੋਰਟ ਦੇ ਕੰਟੀਨ ਦੇ ਕੋਲੋਂ ਅੱਗ ਲੱਗ ਜਾਂਦੀ ਹੈ।
ਜਿਵੇਂ ਕਿ ਪਤਾ ਚੱਲਿਆ ਹੈਗਾ, ਸਿਕਿਉਰਿਟੀ ਗਾਰਡ ਜੀ ਦੇਖ ਕੇ ਆਏ ਨੇ, ਪਰਲੇ ਪਾਸੇ ਕੋਈ ਕੂੜੇ ਦਾ ਢੇਰ ਹੈ।
ਹੂੰ
ਉੱਥੋਂ ਤਾਂ ਐਕਚੁਅਲੀ ਹੁਣ ਅਸੀਂ ਇੱਥੋਂ ਬਾਉਂਡਰੀ ਵਾਲ ਬਣਵਾ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖੋਗੇ।
ਹੂੰ
ਹੁਣ ਉੱਥੇ ਕੋਈ ਕੂੜੇ ਦਾ ਢੇਰ ਪਿਆ ਹੋਣਾ, ਚੋਰਾਂ ਨੇ ਉੱਥੇ ਅੱਗ ਲਾਈ ਹੈ ਵੀ ਉੱਥੋਂ ਅਸੈਸ ਮਿਲ ਸਕੇ ਚੋਰਾਂ ਨੂੰ।
ਹੂੰ
ਤੇ ਅੱਗ ਤਾਂ ਖੈਰ ਬੁਝ ਗਈ ਹੈ, ਪਰ ਗ- ਰਸਤਾ ਬਹੁਤ ਤੰਗ ਸੀਗਾ ਜੀ।
ਤੇ ਹੁਣ ਅੱਗ ਨੂੰ ਕਾਬੂ ਪਾਇਆ ਗਿਆ? ਹੂੰ
ਸੜਕ ਦੇ ਉੱਤੇ ਅ, ਗ- ਇਹਨਾਂ ਦੀਆਂ ਕਹਿੰਦੇ ਡਾਕਟਰਾਂ ਦੀਆਂ ਗੱਡੀਆਂ ਹੈਗੀਆਂ ਜਾਂ ਪਬਲਿਕ ਦੀਆਂ ਹੈਗੀਆਂ ਕਿ ਪਤਾ ਨਹੀਂ ਲੱਗਾ।
ਹੂੰ
ਗੱਡੀਆਂ ਰਸਤੇ 'ਚ ਖੜੀਆਂ, ਗੱਡੀ ਨਹੀਂ ਆ ਸਕੀ ਅੱਗੇ ਤੱਕ।
ਹੂੰ
ਮੌਕੇ ਤੱਕ ਜਿੱਥੇ ਅੱਗ ਲੱਗੀ ਉੱਥੇ ਤੱਕ ਗੱਡੀ ਨਹੀਂ ਪਹੁੰਚ ਸਕੀ।
ਵਿਦਇਨ ਦਸ ਮਿੰਟ ਹੀ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਅਸੀਂ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵੀ ਆ ਗਈ ਹੈ, ਕੋਈ ਅਣਸੁਖਾਵੀ ਘਟਨਾ ਨਹੀਂ ਵਾਪਰੀ।
ਹੂੰ ਹੂੰ ਹੂੰ
ਤੇ ਆਹ ਕਾਰਾਂ ਦਾ ਵੀ ਹੁਣ ਅਸੀਂ ਲਿਖ ਕੇ ਰਿਮਾਈਂਡਰ ਫੇਰ ਪਾਉਣ ਲੱਗਿਆ ਪਾਰਕਿੰਗ ਕੰਟਰੈਕਟਰ ਨੂੰ ਵੀ ਕਾਰਾਂ ਇੱਥੋਂ ਹਟਾ ਲਿੱਤੀਆਂ ਜਾਣ, ਨਹੀਂ ਤਾਂ ਅਸੀਂ ਕਮਿਸ਼ਨਰ ਪੁਲਿਸ ਨੂੰ ਲਿਖਾਂਗੇ ਵੀ ਟੋਚਨ ਹੋ ਜਾਣ ਸਾਰੀਆਂ ਗੱਡੀਆਂ।
ਹੂੰ ਹੂੰ Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮ ਬੇਰੀ। Ludhiana ਦੇ ਸਿਵਲ ਹਸਪਤਾਲ ਦੇ ਵਿੱਚ ਪਿੱਛੇ ਫੂਡ ਕੋਰਟ ਦੇ ਕੰਟੀਨ ਦੇ ਕੋਲੋਂ ਇੱਕ ਅੱਗ ਲੱਗਣ ਅੱਗ ਲੱਗ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਮੌਕੇ ਤੇ ਪ੍ਰਸ਼ਾਸਨ ਆਉਂਦਾ ਵਾ ਤੇ ਪ੍ਰ- ਅ, ਸਿਵਲ ਹਸਪਤਾਲ ਦਾ ਤੇ ਅ, ਮੌਕੇ ਤੇ ਜਿਹੜਾ ਕੀ ਹੈ ਅੱਗ ਨੂੰ ਜਿਹੜਾ ਕੀ ਹੈ ਕਾਬੂ ਪਾ ਲੈਂਦਾ ਵਾ। ਇਹ ਦ- ਦੱਸਿਆ ਜਾ ਰਿਹਾ ਹੈ ਕਿ ਐਸਐਮਓ ਮੈਡਮ ਵੱਲੋਂ ਕਿ ਇੱਥੇ ਇੱਕ ਚੋਰੀ, ਜਿਹੜੇ ਚੋਰ ਆਉਂਦੇ ਹਨ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ, ਪਿੱਛੋਂ ਅ, ਜਿਹੜੇ ਚੋਰ ਆਉਂਦੇ ਹਨ ਤੇ ਉਸ ਚੀ- ਉਸ ਨੂੰ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਇੱਥੋਂ ਹੀ ਜਿਹੜਾ ਕਿ ਚੋਰਾਂ ਨੇ ਇੱਥੋਂ ਅੱਗ ਲਾਈ ਹੈ, ਆਸ਼ੰਕਾ ਉਹਨਾਂ ਦੀ ਜਤਾਈ ਜਾ ਰਹੀ ਹੈ। ਤੇ ਅ, ਇੱਥੇ ਇੱਕ ਕੂੜੇ ਦਾ ਢੇਰ ਪਿਆ ਹੁੰਦਾ ਵਾ ਤੇ ਉਸ ਨੂੰ ਜਿਹੜਾ ਕਿ ਉਹਨਾਂ ਨੇ ਅੱਗ ਲਾਈ ਤੇ ਸ਼- ਅ, ਅ, ਬ- ਬ- ਬੜਾ ਵੱਡਾ ਅ, ਬਚਾਅ ਹੁੰਦਾ ਵਾ। ਦੁਰਘਟਨਾ ਜਿਹੜੀ ਹੈ, ਬੜੀ ਵੱਡੀ ਦੁਰਘਟਨਾ ਅ, ਵਾਪਰਨ ਤੋਂ ਹ- ਵਾਪਰਨ ਤੋਂ ਟਲ ਜਾਂਦੀ ਹੈ। ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਇਹ ਪ੍ਰਸ਼ਾਸਨ ਸਿਵਲ ਹਸਪਤਾਲ ਦਾ ਅ, ਪਾਣੀ ਦੇ ਨਾਲ ਅ, ਅੱਗ ਨੂੰ ਕਾਬੂ ਕ- ਅ, ਕਾਬੂ ਕਰ ਪਾਇਆ ਵਾ ਤੇ ਲਗਾਤਾਰ ਜਿਹੜਾ ਕੀ ਹੈ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਵਾ ਤਾਂ ਕਿ ਵੱਡਾ ਹਾਦਸਾ ਹੋ ਸਕਦਾ ਸੀਗਾ ਸਿਵਲ ਹਸਪਤਾਲ ਦੇ ਵਿੱਚ, ਕਿਉਂਕਿ ਅ, ਇੱਕ ਪਾਸੇ ਜਿਹੜਾ ਕੀ ਹੈ ਜੱਚਾ ਬੱਚਾ ਹਸਪੀਟਲ ਜਿਹੜਾ ਜਿਹੜਾ ਬੱਚਿਆਂ ਦਾ ਹਸਪੀਟਲ ਕੋਲ ਹੀ ਪੈਂਦਾ ਵਾ ਤੇ ਮੌਕੇ ਤੇ ਜਿਹੜਾ ਕੀ ਹੈ ਅ, ਪ੍ਰਸ਼ਾਸਨ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂਦਾ, ਫਾਇਰ ਬ੍ਰਿਗੇਡ ਵੀ ਇੱਥੇ ਮੌਕੇ ਤੇ ਪਹੁੰਚਦੀ ਹੈ। ਭਾਜੀ, ਅ, ਇੱਥੇ ਅ, ਅੱਗ ਅ, ਜਿਹੜੇ ਤੁਸੀਂ ਪਹੁੰਚੇ ਉੱਥੇ, ਅ, ਗੱਡੀ ਇੱਥੇ ਤੱਕ ਨਹੀਂ ਆਏਗੀ, ਕੀ ਮਾਮਲਾ ਕੀ ਪ- ਕੀ ਕਾਰਨ ਕੀ ਹੈ?
ਅੱਗੇ ਗੱਡੀਆਂ ਲਾਈਆਂ ਹੋਈਆਂ ਸਰ, ਪਾਰਕਿੰਗ ਦੀ ਜਗ੍ਹਾ ਹੀ ਨਹੀਂ ਹੈਗੀ। ਇਹਨਾਂ ਨੇ ਸਿਸਟਮੈਟਿਕਲੀ ਕੋਈ ਗੱਡੀ ਹੀ ਨਹੀਂ ਲੱਗੀ।
ਅੱਛਾ ਅੱਛਾ
ਹਾਂਜੀ, ਗੱਡੀ ਆ ਹੀ ਨਹੀਂ ਪਾ ਰਹੀ, ਉਹ ਖੜੀ ਹੈ ਗੱਡੀ ਉੱਥੇ।
ਭਾਜੀ, ਜੇ ਕੱਲ ਨੂੰ ਕੋਈ ਹੋਰ ਇਸ ਤੋਂ ਵੱਡਾ ਵਾ- ਭਾਣਾ ਵਾਪਰ ਜਾਂਦਾ ਵਾ ਤੇ ਗੱਡੀ ਇੱਥੇ ਤੱਕ ਨਹੀਂ ਆਏਗੀ ਤੇ ਕਿੱਦਾਂ ਅੱਗ ਬੁਝੇਗੀ ਫਿਰ?
ਸਰ, ਤੁਹਾਡੇ ਸਾਹਮਣੇ ਹੀ ਆ, ਦੇਖੋ ਹਾਈਡੈਂਟ ਲੱਗੇ ਹੋਏ ਨੇ, ਪਰ ਉਹਨੂੰ ਲੌਕ ਕੀਤਾ ਹੋਇਆ।
ਹਾਂ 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 ਸੋ ਬਿਲਕੁਲ ਅ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅ, ਇੱਥੇ ਅ, ਅ, ਜਿਹੜੀ ਕੀ ਹੈ ਪਾਰਕਿੰਗ ਦੇ ਠੇਕੇਦਾਰ ਦੀ ਵੀ ਗਲਤੀ ਹੈ।
ਤੁਹਾਡੇ ਸਾਹਮਣੇ ਹੀ ਆ ਸਰ, ਦੇਖ ਲਓ।
ਅ, ਇੱਥੇ ਜਿਹੜੀ ਕੀ ਹੈ ਗੱਡੀਆਂ ਜਿਹੜੀਆਂ ਲਾਈ ਗਈਆਂ, ਫਾਇਰ ਬ੍ਰਿਗੇਡ ਦੀ ਜਿਹੜੀ ਕੀ ਹੈ ਉੱਥੇ। ਭਾਜੀ ਭਾਈ ਕਿੰਨੇ ਕਿੰਨੇ ਕੁ- ਕਿੰਨੇ ਕੁ ਵਜੇ ਆਏ ਇੱਥੇ?
ਪਾਸੇ ਪਾਰਕਿੰਗ ਤੇ ਲਾਓ ਸਰ ਸੜਕ ਦੇ।
ਕਿੰਨੇ ਕੁ ਵਜੇ ਤੁਹਾਨੂੰ ਅ, ਇੱਥੇ ਇਨਫੋਰਮੇਸ਼ਨ ਮਿਲੀ?
ਅ- ਅਸੀਂ ਪੌਣੇ ਇੱਕ ਵਜੇ ਆਏ, ਬਾਰਾਂ ਪੰਤਾਲੀ ਤੇ ਆਏ ਹਾਂ।
ਅੱਛਾ, ਤੇ ਹੁਣ ਅੱਗ ਨੂੰ ਕਾਬੂ ਪਾਇਆ ਗਿਆ?
ਤੇ ਅੱਗ ਤਾਂ ਖੈਰ ਬੁਝ ਗਈ ਹੈ, ਪਰ ਗ- ਰਸਤਾ ਬਹੁਤ ਤੰਗ ਸੀਗਾ ਜੀ।
ਹੂੰ
ਸੜਕ ਦੇ ਉੱਤੇ ਅ, ਗ- ਇਹਨਾਂ ਦੀਆਂ ਕਹਿੰਦੇ ਡਾਕਟਰਾਂ ਦੀਆਂ ਗੱਡੀਆਂ ਹੈਗੀਆਂ ਜਾਂ ਪਬਲਿਕ ਦੀਆਂ ਹੈਗੀਆਂ ਕਿ ਪਤਾ ਨਹੀਂ ਲੱਗਾ।
ਹੂੰ
ਗੱਡੀਆਂ ਰਸਤੇ 'ਚ ਖੜੀਆਂ, ਗੱਡੀ ਨਹੀਂ ਆ ਸਕੀ ਅੱਗੇ ਤੱਕ।
ਹੂੰ
ਮੌਕੇ ਤੱਕ ਜਿੱਥੇ ਅੱਗ ਲੱਗੀ ਉੱਥੇ ਤੱਕ ਗੱਡੀ ਨਹੀਂ ਪਹੁੰਚ ਸਕੀ ਸਾਡੀ।
ਠੀਕ ਹੈ।
ਅੱਗ ਦੇ ਕਾਰਨ ਸਾਨੂੰ ਆਪ ਨਹੀਂ ਪਤਾ
ਸਿਵਲ ਹਸਪਤਾਲ ਦੇ ਵਿੱਚ ਜਿਹੜੀ ਕੀ ਹੈ ਭਿਅੰਕਰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਪੁੱਛ ਲੈਣਾ। ਭਾਈ, ਕੀ ਕਾਰਨ ਕੀ ਸੀ ਅੱਗ ਲੱਗਣ ਦਾ?
ਭਾਈ। ਨਹੀਂ, ਸਾਨੂੰ ਇਸ ਗੱਲ ਦਾ ਸਾਨੂੰ ਨਹੀਂ ਪਤਾ ਵੀ ਅੱਗ ਅੱਗ ਕਿੱਦਾਂ ਲੱਗੀ ਹੈ।
ਹਾਂ
ਇਹ ਤਾਂ ਆ ਕੇ ਦੇਖਿਆ ਵੀ ਅੱਗ ਲੱਗੀ ਹੋਈ ਸਾਨੂੰ ਨਜ਼ਰ ਆਈ, ਤਾਂ ਹੀ ਅਸੀਂ ਉਹ ਕਨੈਕਸ਼ਨ ਲੈ ਕੇ ਪਾਣੀ ਦੀ ਸਪਲਾਈ ਕਰਕੇ ਵੀ ਉਹ ਅੱਗ ਬੁਝਾਉਣ ਲੱਗ ਗਏ ਬਸ।
ਹੂੰ ਹੂੰ ਕੋਈ ਕਿਸੇ ਸ਼ਰਾਰਤ ਹੈ ਇੱਥੇ ਦੀ ਕੀਤੀ, ਕੋਈ ਲੱਗਦਾ ਕੁਛ ਏਦਾਂ ਦਾ?
ਇਹ ਤਾਂ ਹੁਣ ਭਾਜੀ ਨਹੀਂ ਕਹਿ ਸਕਦੇ ਕੁਛ, ਕਿਉਂਕਿ ਇੱਕ ਤਾਂ ਵੈਸੇ ਗਰਮੀ ਦਾ ਮ- ਹੈਗਾ ਵਾ, ਗਰਮੀ ਇੰਨੀ ਤੇਜ਼ ਪੈਂਦੀ ਵੀ ਘਾਹ ਦੇਖੋ ਤੁਹਾਡੇ ਸਾਹਮਣੇ ਸੁੱਕਾ ਪਿਆ ਵਾ, ਕੋਈ ਕਿਸੇ ਨੂੰ ਕੋਈ ਕਰ-
ਹਾਂ ਹੂੰ ਹੂੰ ਤੇ ਤੇ ਪ੍ਰਸ਼ਾਸਨ ਵੱਲੋਂ ਘਾਹ ਕੱਟੀ ਕਿਉਂ ਨਹੀਂ ਜਾ ਰਹੀ? ਇਹ ਇੰਨੀ ਆਤਰੀ ਗਰਮੀ, ਕਹਿਰ ਪੈ ਰਿਹਾ ਗਰਮੀ ਦਾ, ਤੇ ਅ, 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 ਭਿਅੰਕਰ ਅੱਗ ਲੱਗਣ ਦਾ ਕਾਰਨ ਵੀ ਤੁਸੀਂ ਕਹਿ ਰਹੇ ਹੋ ਕਿ ਅ, ਗਰਮੀ ਦੇ ਕਰਕੇ ਲੱਗੀ ਹੈ।
ਮ, ਕਾਰਨ ਤਾਂ ਇਹੀ ਹੋ ਸਕਦਾ, ਗਰਮੀ ਕਰਕੇ ਹੋ ਸਕਦਾ ਫਿਰ ਤਾਂ।
ਨਹੀਂ, ਘਾਹ ਕੱਟੀ ਕਿਉਂ ਨਹੀਂ ਜਾ ਰਹੀ ਫਿਰ ਇੱਥੋਂ?
ਘਾਹ ਦਾ ਤਾਂ ਹੁਣ ਇਹ ਤਾਂ ਵੈਸੇ ਹੀ ਹਜੇ ਕੰਸਟਰਕਸ਼ਨ ਚੱਲਦੀ ਪਈ, ਉਹ ਦੇਖੋ ਤੁਹਾਡੇ ਸਾਹਮਣੇ ਹਜੇ ਕੰਮ ਚੱਲਦਾ ਪਿਆ ਇੱਧਰਲੇ ਪਾਸੇ।
ਹਾਂ ਹਾਂ
ਇਹ ਤਾਂ ਵੈਸੇ ਹੀ ਹਜੇ ਰਫਲੀ ਏਰੀਆ ਵਾ, ਦੇਖੋ ਆਹ ਟੈਂਕੀ ਵੀ ਚੱਲਦੀ ਪਈ ਤੇ ਗੇੜੇ ਦੇ ਕਰਕੇ ਹੀ ਤਾਂ ਬਚਾਅ ਹੋ ਗਿਆ ਵੀ ਦੇਖਦੇ ਪਏ ਸੀ, ਫਿਰ ਸਰਵੇ ਉਹ ਘੁੰਮਦੇ ਫਿਰਦੇ ਪਤਾ ਲੱਗ ਗਿਆ।
ਹਾਂ ਕੋਈ ਇੱਥੇ ਕੋਈ ਗੇੜਾ ਨਹੀਂ ਮਾਰਦਾ ਹੈਗਾ?
ਜੇ ਨਾ ਇੱਧਰ ਕੋਈ ਗੇੜਾ ਗੂੜਾ ਮਾਰਦਾ ਤਾਂ ਫਿਰ ਤਾਂ ਸ਼ਾਇਦ ਵੱਧ ਜਾਂਦੀ।
ਹੂੰ ਜੱਚਾ ਬੱਚਾ ਨਾਲ ਹੀ ਪੈਂਦਾ ਵਾ।
ਹਾਂਜੀ ਹਾਂਜੀ, ਨਾਲ ਹੀ ਪੈਂਦਾ ਵਾ ਉਹਦਾ। ਮਤਲਬ ਅੱਗ ਤਾਂ ਹੀ ਉਹ ਧੂੰਆਂ ਜਿਹਾ ਸਾਨੂੰ ਨਜ਼ਰ ਆਇਆ, ਤਾਂ ਹੀ ਅਸੀਂ ਆ ਕੇ ਦੇਖਣ ਲੱਗ ਗਏ ਨਾ ਵੀ ਅੱਗ ਕਿੱਦਾਂ, ਕੀ ਹੋ ਰਿਹਾ ਵਾ ਕੀ ਨਹੀਂ।
ਹਾਂ ਹਾਂ
ਆ ਕੇ ਦੇਖਿਆ ਵੀ ਅੱਗ ਲੱਗੀ ਹੋਈ ਹੈ, ਫਿਰ ਆਹ ਦੇਖੋ ਬਾਲਟੀਆਂ ਬੂਲਟੀਆਂ ਜੋ ਵੀ ਹੈ।
ਨਹੀਂ, ਕਿੰਨੇ ਕੁ ਕਿ- ਕਿੰਨੇ ਕੁ ਘੱਟ ਲੱਗੀ ਸੀ ਜਾਂ ਜ਼ਿਆਦਾ ਬਚਾਅ ਹੋ ਗਿਆ ਕਿੱਦਾਂ?
ਨਹੀਂ, ਬਚਾਅ ਹੋ ਗਿਆ ਉਹਦਾ, ਗੱਡੀ ਗੁੱਡੀ ਦਾ ਤਾਂ ਕੋਈ ਨਹੀਂ ਹੋਇਆ, ਮਤਲਬ ਘਰ ਹਾਂ ਖੜੀਆਂ ਹੁੰਦੀਆਂ, ਪਰ ਬਚਾਅ ਹੋ ਗਿਆ, ਕੋਈ ਇੱਦਾਂ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਹੈਗਾ।
ਗੱਡੀਆਂ ਵੀ ਖੜੀਆਂ ਹੁੰਦੀਆਂ ਇੱਥੇ? ਅੱਛਾ। ਸੋ ਬਿਲਕੁਲ ਸ- Ludhiana ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਪਿੱਛੇ ਅ, ਕਾ- ਅ, ਜਿੱਥੇ ਖਾਲੀ ਥਾਂ ਸੀਗੀ, ਉੱਥੇ ਇੱਕ ਝਾੜੀਆਂ ਵਗੈਰਾ ਉੱਗੀਆਂ ਸੀ, ਉੱਥੇ ਇੱਕ ਅ, ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਦਾ ਕਾਰਨ ਪਤਾ ਨਹੀਂ ਲੱਗਦਾ, ਪਰ- ਪਰ ਦੱਸਿਆ ਜਾ ਰਿਹਾ ਕਿ ਮੁਲਾਜ਼ਮਾਂ ਪ੍ਰਸ਼ਾਸਨ ਵੱਲੋਂ ਕਿ ਅ, ਗਰਮੀ ਦੇ ਕਰਕੇ ਜਿਹੜੀ ਕੀ ਹੈ ਇੱਕੋਦਮ ਜਿਹੜੀ ਅੱਗ ਲੱਗ ਜਾਂਦੀ ਹੈ। ਪਰ ਦੱਸਿਆ ਜਾ ਰਿਹਾ ਅੱਗ ਕਿਸ ਤਰ੍ਹਾਂ ਲੱਗੀ, ਪਰ ਕੁਝ ਪਤਾ ਨਹੀਂ ਲੱਗ ਪਾ ਰਿਹਾ ਇਹਦਾ। ਅ, ਦੇਖ ਸਕਦੇ ਹੋ ਕਚਰਾ ਵੀ ਵਗੈਰਾ ਵੀ ਇੱਥੇ ਪਿਆ ਹੈ। ਅ, ਉਨ- ਅ, ਕਿਸੇ ਦੀ ਸ਼ਰਾਰਤ ਵੀ ਲੱਗ ਸਕਦੀ ਹੈ, ਪਰ ਅ, Ludhiana ਦੇ ਸਿਵਲ ਹਸਪਤਾਲ ਦੇ ਅੰਦਰ ਅੱਗ ਲੱਗ ਜਾ ਅ- ਅੱਗ ਲੱਗ ਜਾਂਦੀ ਤੇ ਉਸ ਤੋਂ ਬਾਅਦ ਮੌਕੇ ਤੇ ਜਿਹੜਾ ਕੀ ਹੈ ਪ੍ਰਸ਼ਾਸਨ ਇਸ ਨੂੰ ਬੁਝਾਉਣ ਆਉਂਦਾ ਵਾ ਸਿਵਲ ਹਸਪਤਾਲ ਦਾ। ਐਸਐਮਓ ਮੈਡਮ ਸਾਡੇ ਨਾਲ ਮੌਜੂਦ ਹੈ। ਮੈਮ, ਅੱਗ ਕਿੱਦਾਂ ਲੱਗ ਜਾਂਦੀ ਹੈ?
ਹਾਂਜੀ, ਜਿਵੇਂ ਕਿ ਪਤਾ ਚੱਲਿਆ ਹੈਗਾ, ਸਿਕਿਉਰਿਟੀ ਗਾਰਡ ਜੀ ਦੇਖ ਕੇ ਆਏ ਨੇ, ਪਰਲੇ ਪਾਸੇ ਕੋਈ ਕੂੜੇ ਦਾ ਢੇਰ ਹੈ।
ਹੂੰ ਹੂੰ
ਉੱਥੋਂ ਤਾਂ ਐਕਚੁਅਲੀ ਹੁਣ ਅਸੀਂ ਇੱਥੋਂ ਬਾਉਂਡਰੀ ਵਾਲ ਬਣਵਾ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖੋਗੇ ਕ੍ਰਿਸੈਂਸ਼ੀਆ ਕੰਪਨੀ ਜਿਹੜੀ ਸੰਜੀਵ ਅਰੋੜਾ ਜੀ ਨੇ ਲਾਈ ਹੈ, ਉਹ ਇੱਥੋਂ ਬਾਉਂਡਰੀ ਵਾਲ ਬਣ ਰਹੀ ਹੈ ਤਾਂ ਕਿ ਚੋਰੀ ਦੀਆਂ ਵਾਰਦਾਤਾਂ ਖਤਮ ਹੋ ਸਕਣ।
ਹੂੰ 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 ਹੂੰ
ਹੁਣ ਉੱਥੇ ਕੋਈ ਕੂੜੇ ਦਾ ਢੇਰ ਪਿਆ ਹੋਣਾ, ਚੋਰਾਂ ਨੇ ਉੱਥੇ ਅੱਗ ਲਾਈ ਹੈ ਵੀ ਉੱਥੋਂ ਅਸੈਸ ਮਿਲ ਸਕੇ ਚੋਰਾਂ ਨੂੰ।
ਹੂੰ ਹੂੰ
ਉਹ ਹੁਣ ਹਵਾ ਕਰਕੇ, ਸੁੱਕੇ ਪੱਤਿਆਂ ਕਰਕੇ ਥੋੜੀ ਜਿਹੀ ਇੱਧਰ ਨੂੰ ਆ ਗਈ, ਪਰ ਦਸ ਮਿੰਟ ਹੀ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ, ਅਸੀਂ ਕੰਟਰੋਲ ਕਰ ਲਿਆ, ਫਾਇਰ ਬ੍ਰਿਗੇਡ ਵੀ ਆ ਗਈ ਹੈ, ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਹੂੰ ਹੂੰ ਹੂੰ
ਤੇ ਆਹ ਕਾਰਾਂ ਦਾ ਵੀ ਹੁਣ ਅਸੀਂ ਲਿਖ ਕੇ ਰਿਮਾਈਂਡਰ ਫੇਰ ਪਾਉਣ ਲੱਗਿਆ ਪਾਰਕਿੰਗ ਕੰਟਰੈਕਟਰ ਨੂੰ ਵੀ ਕਾਰਾਂ ਇੱਥੋਂ ਹਟਾ ਲਿੱਤੀਆਂ ਜਾਣ, ਨਹੀਂ ਤਾਂ ਅਸੀਂ ਕਮਿਸ਼ਨਰ ਪੁਲਿਸ ਨੂੰ ਲਿਖਾਂਗੇ ਵੀ ਟੋਚਨ ਹੋ ਜਾਣ ਸਾਰੀਆਂ ਗੱਡੀਆਂ।
ਹੂੰ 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 ਮੈਮ, ਦੇਖਿਆ ਜਾਵੇ ਅ, ਇੱਥੇ ਪ੍ਰਸ਼ਾਸਨ ਜਿਹੜਾ ਫਾਇਰ ਬ੍ਰਿਗੇਡ ਦਾ ਪਹੁੰਚਿਆ, ਬੜੀ ਦਿੱਕਤ ਸਾਹਮਣਾ ਕਰਨਾ ਪੈ ਰਿਹਾ ਇੱਥੇ ਤੱਕ ਪਹੁੰਚਣ ਦਾ।
ਇਹੀ ਤੁਹਾਨੂੰ ਮੈਂ ਦੱਸ ਕੇ ਚੁੱਕੀ ਹਾਂ ਨਾ ਵੀ ਇਹ ਗੱਡੀਆਂ ਕਰਕੇ ਪ੍ਰੋਬਲਮ ਆ ਰਹੀ ਹੈ।
ਹੂੰ
ਅੱਜ ਅਸੀਂ ਫਿਰ ਸਖਤ ਰਿਮਾਈਂਡਰ ਅਤੀ ਜ਼ਰੂਰੀ ਕਰਕੇ ਇਹਨੂੰ ਪਾਰਕਿੰਗ ਕੰਟਰੈਕਟਰ ਨੂੰ ਪਾਉਣ ਲੱਗੇ ਹਾਂ ਵੀ ਜੇ ਇਹਨੇ ਹੁਣ ਨਾ ਹਟਾਈਆਂ ਫਿਰ ਸਖਤ ਐਕਸ਼ਨ ਲਿੱਤਾ ਜਾਊ, ਉੱਚ ਅਧਿਕਾਰੀਆਂ ਨੂੰ ਲਿਖ ਕੇ ਦਿੱਤਾ ਜਾਊਗਾ।
ਹੂੰ ਹੂੰ ਹੂੰ
ਐਂਡ ਸੈਕੰਡਲੀ ਹੁਣ ਅਸੀਂ ਉੱਪਰ ਕਮਿਸ਼ਨਰ ਪੁਲਿਸ ਨੂੰ ਮੈਂ ਤੇ ਡੀਐਮਸੀ ਮੈਮ ਲਿਖ ਕੇ, ਨਹੀਂ ਤਾਂ ਫਿਰ ਸਾਰੀਆਂ ਗੱਡੀਆਂ ਟੋਚਨ ਹੋਣਗੀਆਂ।
ਮੈਮ, ਕੌਣ ਹੈ ਠੇਕੇਦਾਰ, ਕਿਹਦੀਆਂ ਗੱਡੀਆਂ ਨੇ ਸਾਰੀਆਂ?
ਗੱਡੀਆਂ ਤਾਂ ਮੈਂ ਠੇਕੇਦਾਰ ਨੂੰ ਹੀ ਪਤਾ ਹੋਏਗਾ, ਹਸਪੀਟਲ ਸਟਾਫ ਦੀਆਂ ਹੀ ਹੋਣਗੀਆਂ, ਪਰ ਪਾਰਕਿੰਗ ਠੀਕ ਤਰ੍ਹਾਂ ਕਰਵਾਉਣੀ ਤਾਂ ਐਜ਼ ਅ ਕੰਟਰੈਕਟਰ ਉਹਦਾ ਕੰਮ ਹੈ ਨਾ ਠੀਕ ਤਰ੍ਹਾਂ।
ਹੂੰ ਮੈਮ, ਪਰ ਰਾਤ ਨੂੰ ਵੀ ਇੰਨੀਆਂ ਗੱਡੀਆਂ ਖੜੀਆਂ ਰਹਿੰਦੀਆਂ ਨੇ।
ਇਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਇਸੇ ਲਈ ਮੈਂ ਅੱਜ ਇਹਦੇ ਬਾਰੇ ਲੈਟਰ ਲਿਖਣ ਲੱਗੀ ਹਾਂ ਦੁਬਾਰਾ। ਪਹਿਲਾਂ ਵੀ ਲਿਖ ਚੁੱਕੀ ਹਾਂ ਕਾਫੀ, ਅੱਜ ਸਖਤ ਰਿਮਾਈਂਡਰ ਦੇਣ ਲੱਗੀ ਹਾਂ।
ਹੂੰ ਪਰ ਮੈਮ, ਬਚਾਅ ਵਾ ਹੁਣ?
ਬਿਲਕੁਲ ਬਚਾਓ ਹੈ, ਕੋਈ ਨਹੀਂ ਹੋਈ, ਦਸ ਮਿੰਟ ਦੇ ਵਿੱਚ ਕਾਬੂ ਵੀ ਪਾ ਲਿਆ, ਠੀਕ ਹੈ।
ਹੂੰ
ਤੇ ਇਹ 'ਚ ਹਸਪੀਟਲ ਦਾ ਕੋਈ ਟੈਕਨੀਕਲ ਫਾਲਟ ਨਹੀਂ ਸੀ, ਬਾਹਰੋਂ ਚੋਰਾਂ ਨੇ ਲਾਈ ਸੀ, ਉਹੀ ਅੱਗ ਥੋੜ੍ਹੀ ਜਿਹੀ ਇੱਧਰ ਨੂੰ ਵੱਧ ਕੇ ਆਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ।
ਹੂੰ ਹੂੰ ਹੂੰ
ਮੈਂ ਅੱਗੇ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ, ਕ੍ਰਿਸੈਂਸ਼ੀਆ ਨੂੰ ਇਹ ਕਹਿਤਾ ਮੈਂ ਵੀ ਤੁਸੀਂ ਇੱਕ ਨਾ ਸਾਨੂੰ ਜੇਸੀਬੀ ਦੀ ਪਰਮਿਸ਼ਨ ਲੈ ਕੇ ਲਿਆ ਕੇ ਸਾਰਾ, ਕਿਉਂਕਿ ਸੁੱਕੇ ਪੱਤੇ ਨੇ, ਫੇਰ ਨਾ ਅੱਗ ਫੜ ਲੈਣ, ਫੇਰ ਕੋਈ ਘਟਨਾ ਵਾਪਰ ਜਾਏ।
ਹੂੰ ਹੂੰ
ਇਹਨਾਂ ਨੂੰ ਸਾਰਾ ਪੱਟ ਕੇ ਨਾ ਇੱਕ ਵਾਰ ਇਹਨੂੰ ਪ੍ਰੋਪਰ ਪੱਧਰ ਕਰ ਦਿਓ, ਨਾਲੇ ਹਸਪਤਾਲ ਸਾਫ਼ ਦਿਖੂਗਾ, ਨਾਲੇ ਇੱਥੋਂ ਸੱਪ ਸਲੂਤੀ ਨਹੀਂ ਆਊਗੀ, ਨਾਲੇ ਕੋਈ ਇੱਦਾਂ ਦੀ ਵਾਰਦਾਤ ਫੇਰ ਦੁਬਾਰਾ ਨਹੀਂ ਹੋਊ।
ਹੂੰ ਹੂੰ ਤੇ ਗੱਲਬਾਤ ਕੀਤੀ ਆਪਾਂ ਪ੍ਰਸ਼ਾਸਨ ਦੇ ਨਾਲ, ਫਾਇਰ ਬ੍ਰਿਗੇਡ ਨਾਲ, ਉਹਨਾਂ ਦਾ ਇਹ ਦਾਅਵਾ ਹੈ ਕਿ ਅ, ਜਿਹੜੀ ਸਾਡੀ ਫਾਇਰ ਬ੍ਰਿਗੇਡ ਦੀ ਗੱਡੀ ਹੈ ਉੱਥੇ ਤੱਕ ਨਹੀਂ ਆ ਪਾਈ। ਅ, ਦੱਸਿਆ ਜਾ ਰਿਹਾ ਕਿ ਜਿਹੜੇ ਕਿ ਜਿਹਦੇ ਕੋਲ ਸਟੈਂਡ ਹੈਗਾ ਵਾ, ਪਾਰਕਿੰਗ ਦਾ ਪਾਰਕਿੰਗ ਦਾ ਠੇਕਾ ਹੈਗਾ ਵਾ, ਉਹਦੇ ਕਾਰਨ ਜਿਹੜੇ ਕਿ ਇੱਥੇ ਗੱਡੀਆਂ ਲੱਗੀਆਂ ਹੁੰਦੀਆਂ ਨੇ। ਅ, ਬਾਹਰ ਪਬਲਿਕ ਦੀ ਵੀ ਦੱਸਿਆ ਜਾ ਰਿਹਾ ਵਾ, ਪਬਲਿਕ ਦੀ ਗੱਡੀ ਵੀ ਇੱਥੇ ਲੱਗੀ ਜਾਂਦੀ ਹੈ ਤੇ ਇੱਕ ਵੱਡਾ ਹਾਦਸਾ ਹੋ ਸਕਦਾ ਹੈ, ਕਿਉਂਕਿ ਪਿੱਛੇ ਵੀ ਜਿਹੜੀ ਕਿ ਇਹ ਗੱਡੀਆਂ ਖੜੀਆਂ ਹੁੰਦੀਆਂ ਸੀ, ਗੱਡੀ ਖੜੀਆਂ ਨੇ, ਅ, ਕਿੰਨੀਆਂ ਕੁ ਗੱਡੀਆਂ ਖੜੀਆਂ ਸੀ, ਉਹਨੂੰ ਹਟਾਇਆ ਗਿਆ ਉੱਥੇ ਮੌਕੇ ਤੋਂ ਤੇ ਕੁਛ ਹਾਲੇ ਵੀ ਗੱਡੀਆਂ ਉੱਥੇ ਮੌਜੂਦ ਨੇ। ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀ ਜਿਹੜੀ ਹੈ ਵੈਨ ਉੱਥੇ ਫਸ ਚੁੱਕੀ ਹੈ ਤੇ ਇੱਥੇ ਤੱਕ ਨਹੀਂ ਆ ਪਾ ਰਹੀ। ਤੇ ਨਾਲ ਹੀ ਜਿਹੜਾ ਕੀ ਹੈ ਜੱਚੇ ਬੱਚੇ ਦਾ ਹਸਪੀਟਲ ਹੈ, ਹਸਪੀਟਲ ਬੜਾ ਹੀ ਵੱਡਾ ਹਾਦਸਾ ਹੋ ਸਕਦਾ ਸੀਗਾ, ਹਾਦਸਾ ਹੋਣ ਤੋਂ ਟਲ ਗਿਆ। ਤੇ ਮੌਕੇ ਤੇ ਵੱਡੇ ਅਧਿਕਾਰੀ ਤੇ ਪ- ਅ, ਇੱਥੇ ਐਸਐਮਓ ਮੈਡਮ ਦੇ ਵੀ ਪਹੁੰਚੇ ਨੇ ਸਿਵਲ ਹਸਪਤਾਲ ਦੇ, ਤੇ ਵੱਡੇ ਵੱਡੇ ਅਫਸਰ ਵੀ ਇੱਥੇ ਮੌ- ਪਹੁੰਚੇ ਨੇ ਫਾਇਰ ਬ੍ਰਿਗੇਡ ਦੇ। ਨਾਲ ਹੀ ਦੇਖ ਸਕਦੇ ਹੋ ਕਿ ਜੱਚਾ ਬੱਚਾ ਦਾ ਹਸਪੀਟਲ ਜਿਹੜਾ ਕਿ ਨਾਲ ਹੈ, ਅ, ਵੱਡਾ ਹਾਦਸਾ ਹੋ ਸਕਦਾ ਸੀਗਾ ਸਿਵਲ ਹਸਪਤਾਲ ਦੇ ਵਿੱਚ। ਆਏ ਗਏ ਦਿਨਾਂ ਦੇ ਵਿੱਚ ਸਿਵਲ ਹਸਪਤਾਲ ਵੈਸੇ ਵੀ ਸੁਰੱਖਿਆ ਦੇ ਵਿੱਚ ਰਹਿੰਦਾ ਵਾ, ਪਰ ਅੱਜ ਇੱਕ ਹੋਰ ਮਾਮਲਾ ਜਿਹੜਾ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਸਾਹਮਣੇ ਆਇਆ ਕਿ ਝਾੜੀਆਂ ਨੂੰ ਚੋਰ ਜਿਹੜੇ ਆਉਂਦੇ ਨੇ ਇੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਹਨਾਂ ਉਹਨਾਂ ਦੇ ਵੱਲੋਂ ਇੱਕ ਜਿਹੜੀ ਕੀ ਹੈ ਅੱਗ ਲਾਈ ਜਾਂਦੀ ਹੈ, ਉਹ ਇੱਕ ਅੱਗ ਲਾਈ ਜਾਂਦੀ ਹੈ। ਤੇ ਹੁਣ ਦੇਖਣਾ ਹੈ, ਹੁਣ ਜਿਹੜਾ ਕੀ ਹੈ ਸਿਵਲ ਹਸਪਤਾਲ ਦਾ ਪ੍ਰਸ਼ਾਸਨ ਜਿਹੜਾ ਉਹਨੂੰ ਦਾ- ਅ, ਮੌਕੇ ਤੇ ਉਹਨਾਂ ਨੂੰ ਇਤਲਾਹ ਮਿਲਦੀ ਹੈ ਤੇ ਮੌਕੇ ਤੇ ਜਾ ਕੇ ਜਿਹੜਾ ਕੀ ਹੈ ਅੱਗ ਨੂੰ ਕਾਬੂ ਪਾ ਲੈਂਦੇ ਨੇ। ਦੇਖ ਸਕਦੇ ਹੋ ਪ੍ਰਸ਼ਾ ਫਾਇਰ ਬ੍ਰਿਗੇਡ ਦੀ ਟੀਮ ਵੀ ਜਿਹੜੀ ਹੈ ਅ, ਮੌਕੇ ਤੇ ਪਹੁੰਚ ਜਾਂਦੀ ਹੈ ਤੇ ਉਹਨਾਂ ਨੂੰ ਇਤਲਾਹ ਦਿੱਤੀ ਜਾਂਦੀ ਤੇ ਫਟਾਫਟ ਆ ਕੇ ਤੇ ਗੱਡੀ ਜਿਹੜੀ ਇੱਥੇ ਫਸ ਜਾਂਦੀ ਹੈ। ਤੇ ਕਿਤੇ ਨਾ ਕਿਤੇ ਅ, ਅਣਗਹਿਲੀ ਹੈ ਤੇ ਅ, ਕਿਤੇ ਨਾ ਕਿਤੇ ਦੇਖ ਸਕਦੇ ਹੋ ਇਹ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਗੱਡੀਆਂ ਵੀ ਜਿਹੜੀ ਕੀ ਹੈ ਕਾਰਨ ਬਣਦੀਆਂ ਨੇ ਅੱਗ ਨਾ, ਅ, ਜੇ ਕੱਲ੍ਹ ਨੂੰ ਕੋਈ ਇੱਥੇ ਅਣਹੋਣੀ ਹੋ ਜਾਵੇ, ਵੱਡੀ ਅਣਹੋਣੀ ਹੋ ਜਾਵੇ, ਗੱਡੀਆਂ ਨੂੰ ਵੀ ਕੋਈ ਵੀ ਭਿਅੰਕਰ ਅੱਗ ਲੱਗ ਜਾਂਦੀ ਹੈ, ਕੁਛ ਵੀ ਹੋ ਜਾਂਦਾ, ਵੱਡਾ ਹਾਦਸਾ ਹੋ ਜਾਂਦਾ ਵਾ ਤੇ ਫਾਇਰ ਬ੍ਰਿਗੇਡ ਕਿੱਥੋਂ ਲੰਘੇਗੀ ਤੇ ਤੇ ਕਿੱਥੋਂ ਅੱਗ ਬੁਝਾਏਗੀ? ਸਭ ਬੜਾ ਵੱਡਾ ਸਵਾਲ ਹੈ ਉੱਠਦਾ ਵਾ ਸਿਵਲ ਹਸਪਤਾਲ ਦੇ ਵਿੱਚ। ਸਿਵਲ ਹਸਪਤਾਲ ਦੇ ਵਿੱਚ ਅਣਗਿਣਤੀਆਂ ਦੇ ਵਿੱਚ ਜਿਹੜੀ ਇਹ ਗੱਡੀਆਂ ਵਿੱਚ ਰਸਤੇ 'ਚ ਲਾ ਜਾਂਦੇ ਨੇ ਲੋਕ, ਇੱਥੇ ਬਾਹਰ ਸਟੈਂਡ ਤੋਂ ਅ, ਪਰਚੀ ਦਾ ਕਟਵਾ ਜਾਂਦੇ ਨੇ, ਪਰ ਇੱਥੇ ਅਣਗਿਣਤ ਦੇ ਵਿੱਚ ਗੱਡੀਆਂ ਲਾ ਜਾਂਦੇ। ਕੱਲ੍ਹ ਨੂੰ ਕਿਤੇ ਕੱਲ੍ਹ ਨੂੰ ਅ, ਵੱਡਾ ਹਾਦਸਾ ਹੋ ਸਕਦਾ ਸੀਗਾ। ਜੇ ਹਾਂ ਇਹ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਵਾ, ਪਰ ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦਾ ਵਾ ਕਿ ਫਾਇਰ ਬ੍ਰਿਗੇਡ ਦਾ ਰਸਤਾ ਜਿਹੜਾ ਕਿ ਇੱਥੇ ਰੋਕਿਆ ਗਿਆ ਵਾ।
ਦੇਖ ਸਕਦੇ ਹੋ ਤੇ ਤਸਵੀਰਾਂ ਦੇ ਵਿੱਚ। ਤੇ ਹੁਣ ਗੱਲਬਾਤ ਕਰਾਂਗੇ ਸਟੈਂਡ ਵਾਲੇ ਨਾਲ, ਪਾਰਕਿੰਗ ਵਾਲੇ ਨਾਲ, ਕਿਉਂ ਇਹ ਗੱਡੀਆਂ ਕਿਹਦੀਆਂ ਨੇ, ਇਹ ਗੱਡੀਆਂ ਕਿਹਦੀਆਂ ਨੇ ਤੇ ਇਹਦਾ ਜ਼ਿੰਮੇਦਾਰ ਕੌਣ ਹੈ? ਜੇ ਜੇਕਰ ਕੱਲ੍ਹ ਨੂੰ ਇਸ ਤੋਂ ਵੱਡੀ ਜੇ ਕੋਈ ਭਿਅੰਕਰ ਅੱਗ ਲੱਗਦੀ ਹੈ ਸਿਵਲ ਹਸਪਤਾਲ ਵਿੱਚ, ਕੋਈ ਵੀ ਅਣਹੋਣੀ ਗੱਲ ਹੁੰਦੀ ਹੈ। ਸਰ, ਇੱਥੇ ਗੱਡੀ ਦਾ ਜਮਾਵੜਾ ਗੱਡੀ ਦਾ ਜਮਾਵੜਾ ਲਾਇਆ ਹੋਇਆ ਵਾ।
ਠੀਕ ਹੈ ਜੀ। ਪੀ ਬੀ ਮੈਂ ਮੈਂ ਰਿਪੀਟ ਮੈਂ ਰਿਪੀਟ ਕਰਦਾ, P B P B ਪੱਚੀ G zero ਇੱਕ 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 ਕਿਸੇ ਅਫਸਰ ਦੀ ਗੱਡੀ ਆ, ਮੈਨੂੰ ਨਹੀਂ ਪਤਾ ਕਿਹਦੀ ਗੱਡੀ, ਕਿਸੇ ਅਫਸਰ ਦੀ ਗੱਡੀ ਆ।
ਭਾਜੀ, ਮੈਂ ਜੋ ਸਵਾਲ ਪੁੱਛ ਰਿਹਾ ਉਹ ਮੈਨੂੰ ਦੱਸੋ। ਭਾਜੀ, ਮੈਨੂੰ ਇਹ ਗੱਲ ਦੱਸੋ, ਇੱਥੇ ਐਂਬੂਲੈਂਸ ਫਸ ਗਈ ਹੈ, ਗੱਡੀ ਦਾ ਜਮਾਵੜਾ ਲੱਗਿਆ, ਕਿਹਦੀ ਗੱਡੀਆਂ ਨੇ?
ਇਹ ਗੱਡੀਆਂ ਇਹ ਤੁਹਾਨੂੰ ਦੱਸਦਾ ਰਿਹਾ, ਤੁਸੀਂ ਮੇਰੀ ਗੱਲ ਨੂੰ ਸੁਣ ਨਹੀਂ ਰਹੇ। ਮੈਂ ਤੁਹਾਨੂੰ ਕਹਿ ਰਿਹਾ ਇਹ ਗੱਡੀ ਨੂੰ ਬਰਦਰ, ਇਹ ਗੱਡੀ ਕਿਸੇ ਅਫਸਰ ਦੀ ਆ, ਦੇਖੋ ਗੱਡੀ ਦਾ।
ਮੈਂ ਤਾਂ ਸੁਣ ਰਿਹਾ ਵਾਂ, ਤੁਸੀਂ ਦੱਸੋ ਕਿਹਦੀਆਂ ਗੱਡੀਆਂ ਨੇ? ਤੁਹਾਨੂੰ ਕਿੱਦਾਂ ਪਤਾ?
ਮੈਨੂੰ ਕਿਵੇਂ ਪਤਾ? ਮੈਨੂੰ ਪਤਾ ਵਾ ਅਫਸਰ ਆਇਆ ਇਸ ਗੱਡੀ 'ਚ, ਪਤਾ ਬਿਲਕੁਲ। ਇਹ ਗੱਡੀ ਮੇਰੇ ਕੋਲ ਨਹੀਂ ਹੈ, ਮੈਨੂੰ ਨਹੀਂ ਪਤਾ, ਮੇਰੇ ਕੋਲ ਪਰਚੀ ਨਹੀਂ ਲੱਗੀ ਹੋਈ।
ਹਾਂ ਹਾਂ
ਨਹੀਂ ਤਾਂ ਇਹ ਗੱਡੀ ਦਾ ਨੰਬਰ ਨੋਟ ਕਰੋ, ਅਗਰ ਇੱਥੇ ਪਰਚੀ ਲੱਗੀ ਹੋਊ, ਜੋ ਜੁਰਮਾਨਾ ਮੈਨੂੰ ਪਊਗਾ ਮੈਂ ਦਵਾਉਂਗਾ।
ਹਾਂ ਹਾਂ ਨਹੀਂ, ਪਰ ਇੰਨੀਆਂ ਗੱਡੀਆਂ ਖੜੀਆਂ ਹੋਈਆਂ, ਹੋਰ ਵੀ ਪਿੱਛੇ ਗੱਡੀਆਂ ਖੜੀਆਂ ਹੋਈਆਂ।
ਇਹ ਕਬਾੜ ਦੇ ਵਿੱਚ ਗੱਡੀਆਂ ਖੜੀਆਂ ਭਾਜੀ, ਕਿਉਂ ਖੜੀਆਂ?
ਉਹ ਐਂਬੂਲੈਂਸ ਦੀ ਗੱਲ ਨਹੀਂ ਕਰਦਾ ਮੈਂ, ਇਹ ਪਿੱਛੇ ਗੱਡੀਆਂ ਦੀ ਗੱਲ ਕਰਦਾ।
ਕਿਹੜੀਆਂ ਪਿੱਛੇ ਭਾਜੀ?
ਆ ਪਿੱਛੇ ਗੱਡੀਆਂ ਖੜੀਆਂ, ਦੇਖੋ।
ਲੋਕ ਲਗਾਉਂਦੇ ਆ ਇੱਥੇ, ਇਸ ਟਾਈਮ ਰਸ਼ ਹੁੰਦਾ ਵਾ, ਲੋਕ ਲਾ ਕੇ ਜਾਂਦੇ ਆ।
ਨਹੀਂ, ਰਾਤ ਨੂੰ ਵੀ ਗੱਡੀਆਂ ਲੱਗੀਆਂ ਰਹਿੰਦੀਆਂ
ਰਾਤ ਨੂੰ ਵੀ ਤਾਂ ਲੋਕ ਆਉਂਦੇ ਜਾਂਦੇ ਆ, ਰਾਤ ਨੂੰ ਵੀ ਲੋਕ ਆਉਂਦੇ ਜਾਂਦੇ।
ਹੈ, ਪਰ ਇਹਨੂੰ ਹਟਾਇਆ ਨਹੀਂ ਜਾ ਸਕਦਾ? ਐਂਬੂਲੈਂਸ ਕੱਲ੍ਹ ਨੂੰ ਕੋਈ ਵੱਡੀ ਦੁਰਘਟਨਾ ਦਾ ਵਾ- ਸਾਹਮਣਾ ਵੀ ਕਰਨਾ ਹੋਵੇ ਸਿਵਲ ਹਸਪਤਾਲ ਤੇ ਇੱਥੇ ਫਾਇਰ ਬ੍ਰਿਗੇਡ, ਕੱਲ੍ਹ ਨੂੰ ਕੋਈ ਅੱਗ ਉੱਗ ਲੱਗ ਜਾਵੇ ਤੇ ਫਾਇਰ ਬ੍ਰਿਗੇਡ ਤਾਂ ਇੱਥੇ ਫਸੀ ਪਈ ਹੈ, ਇੱਥੇ ਫਸੀ ਫਸੀ ਰਹਿ ਜਾਏਗੀ।
ਅੱਜ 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 ਜਦੋਂ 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 ਦਾ ਮੈਂ ਠੇਕਾ ਲਿਆ, ਇਹ ਮਿਸ ਹੈਪਨਿੰਗ ਪਹਿਲੀ ਵਾਰ ਹੋਈ ਹੈ ਤੇ ਕੰਟਰੋਲ ਕਰਾਂਗੇ।
ਹੈਂ, ਮੰਨਦੇ ਹੋ ਵੀ ਗਲਤੀ ਹੈ
ਜਦੋਂ ਦੀ ਨਹੀਂ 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 ਗਲਤੀ ਨਹੀਂ ਹੈ।
ਤੇ ਉਹ ਕੀ ਹੈ?
ਜਦੋਂ ਦਾ ਮੈਂ ਇਹ ਪਾਰਕਿੰਗ ਲਈ ਆ, ਜਦੋਂ ਦੀ ਇਹ ਮੇਰੀ ਨਿਗਾਹ 'ਚ ਪਹਿਲੀ ਵਾਰ ਇਹ ਮਿਸ ਹੈਪਨਿੰਗ ਹੋਈ ਹੈ, ਠੀਕ ਹੈ।
ਹੂੰ ਹੂੰ
ਮੇਰੇ ਵਰਕਰਾਂ ਨੇ ਆ ਕੇ ਸਾਰੀ ਅੱਗ ਬੁਝਾਈ ਆ, ਠੀਕ ਹੈ।
ਹੂੰ ਹੂੰ
ਪਰ ਫਿਰ ਵੀ ਅਸੀਂ ਕੰਟਰੋਲ ਕਰਾਂਗੇ, ਜਿਹੜੀ ਗੱਡੀ ਦੀ ਬਾਰੇ ਮਤਲਬ ਸੈੱਟ ਕਰਕੇ ਕੋਸ਼ਿਸ਼ ਕਰਾਂਗੇ ਲਗਾਉਣ ਦੀ।
ਨਹੀਂ ਚੁਕਵਾਓਗੇ ਇੱਥੋਂ ਗੱਡੀ ਜੇ ਜਿਹੜੀ ਕੋਈ ਅਨ- ਜਿਹੜੀ ਕੋਈ ਵੀ?
ਜੇ ਜਿਹੜੀ ਕੋਈ ਚੁਕਾਉਣ ਵਾਲੀ ਹੋ, ਜ਼ਰੂਰ ਚੁਕਾਵਾਂਗੇ।
ਅੱਛਾ, ਸੋ ਬਿਲਕੁਲ ਪਾਰਕਿੰਗ ਦੇ ਠੇਕੇਦਾਰ ਵੱਲੋਂ ਕਿਹਾ ਗਿਆ ਕਿ ਅ, ਚੁਕਵਾਉਣ ਵਾਲੀ ਗੱਡੀ ਜਿਹੜੀ ਹੈ ਚੁਕਵਾਈ ਜਾਏਗੀ ਤੇ ਕੱਲ੍ਹ ਨੂੰ ਜਿਹੜਾ ਕਿ- ਜਿਹੜਾ ਇੱਥੇ ਸਿਵਲ ਹਸਪਤਾਲ ਵਿੱਚ ਜਿਹੜੀ ਅੱਗ ਲੱਗੀ ਹੈ, ਭਿਅੰਕਰ ਅੱਗ ਲੱਗਣ ਤੋਂ ਬਚਾਅ ਹੋਇਆ ਵਾ ਅਤੇ ਉਸ ਨੂੰ ਜਿਹੜਾ ਕੀ ਹੈ ਵਰਕਰਾਂ ਵੱਲੋਂ, ਉਹਨਾਂ ਦੇ ਵਰਕਰਾਂ, ਸਿਵਲ ਹਸਪਤਾਲ ਵਰਕਰਾਂ ਵੱਲੋਂ ਕਾਬੂ ਪਾਇਆ ਗਿਆ ਵਾ।
ਹਾਂ।
ਜੁੜੇ ਰਹੋ Ludhiana ਵੈਦਰ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।